हम सफर एक ज़रा इंतज़ार, सुन सदाएं दे रही है मंजिल प्यार की।
ऐ मेरे हम सफर एक ज़रा इंतज़ार, सुन सदाएं दे रही है मंजिल प्यार की। ਔਰ ਮੈਂ ਸੋਚਦਾ ਕਿ ਅੱਜ ਵੀ ਅਗਰ ਮੇਰੇ ਕੋਲ ਟਾਈਮ ਹੁੰਦਾ ਰਿਆਜ਼ ਕਰਨ ਦਾ, ਤਾਂ ਇਸ ਚੀਜ਼ ਨੂੰ ਮੈਂ ਹੋਰ ਥੋੜ੍ਹਾ ਨਿਖਾਰ ਸਕਦਾ। ਆਰਥਿਕ ਹਾਲਾਤ ਹੀ ਆ ਜਿਹੜੇ ਮਿਡਲ ਕਲਾਸ ਨੂੰ ਕੀ ਚੀਜ਼ ਮਾਰਦੀ ਹੈ ਸਭ ਤੋਂ ਜ਼ਿਆਦਾ। ਤਾਂ ਅੱਜ ਕੱਲ੍ਹ ਜੋ ਦੌਰ ਚੱਲ ਰਿਹਾ ਇਸ ਸਮੇਂ ਦੇ ਵਿੱਚ ਅੱਗੇ ਵਧਣ ਵਾਸਤੇ ਬਾਂਹ ਵੀ ਉਹੀ ਫੜਦੇ ਨੇ ਜਿਹੜੇ ਪਹਿ ਪਹਿਲੇ ਪਿੱਛੇ ਦੇਖਦੇ ਨੇ, ਇਹਦੇ ਪਿੱਛੇ ਥੋੜ੍ਹੀ ਬਹੁਤੀ ਬੈਕ ਹੈਗੀ ਹੈ, ਇਹ ਅੱਗੇ ਜਾਣ ਦਾ ਕੋਈ ਖਰਚਾ ਅਸੀਂ ਦੱਸ ਦਈਏ ਜਾਂ ਕੁਛ ਵੀ ਅਫੋਰਡ ਕਰਨ ਜੋਗੇ ਹੈਗੇ ਆ।
ऐ मेरे हम सफर एक ज़रा इंतज़ार, सुन सदाएं
ਦੇ ਰਹੀ ਹੈ ਮੰਜ਼ਿਲ ਪਿਆਰ ਕੀ। ਸਰ, ਜਦੋਂ ਮੈਂ ਇਹਨਾਂ ਕੰਮਾਂ ਕਾਰਾਂ ਦੇ ਵਿੱਚ ਨਹੀਂ ਸੀ ਪਿਆ, ਮੇਰਾ ਬਚਪਨਾ ਸੀ, ਉਸ ਵੇਲੇ ਮੈਨੂੰ ਮੁਸ਼ਕਲ ਨਹੀਂ ਸੀ ਹੈਗੀ। ਉਸ ਵੇਲੇ ਤਾਂ ਮੈਨੂੰ ਲੱਗਦਾ ਸੀ ਕਿ ਬੜਾ ਈਜ਼ੀ ਜਿਹਾ ਹੀ ਕੰਮ ਹੈ, ਸੌਖਾ ਕੰਮ ਹੈ। ਜਿਵੇਂ ਜਿਵੇਂ ਜ਼ਿੰਦਗੀ ਅੱਗੇ ਵੱਧਦੀ ਗਈ ਔਰ ਕੰਮਕਾਰ ਦੇ ਹਾਲਾਤਾਂ 'ਚ ਆਪਾਂ ਪੈ ਗਏ ਹਾਂ, ਅਠਾਰਾਂ ਸਾਲ ਹੋ ਗਏ ਮੈਨੂੰ ਪੈਟਰੋਲ ਪੰਪ ਦੀ ਜੋਬ ਕਰਦੇ ਹਾਂ। ਉਹਦੇ ਵਿੱਚ ਜਦੋਂ ਆਪਾਂ ਪੋਲੂਸ਼ਨ 'ਚ ਸਾਰੀ ਦਿਹਾੜੀ ਰਹਿੰਦੇ ਹਾਂ, ਉਹਦੇ ਨਾਲ ਹੌਲੀ ਹੌਲੀ ਗਲੇ 'ਤੇ ਇਫੈਕਟ ਪੈਂਦਾ ਪੈਂਦਾ ਔਰ ਰਿਆਜ਼ ਵਾਸਤੇ ਟਾਈਮ ਨਹੀਂ, ਜਿਹਦਾ ਕਰਕੇ ਕਿ ਫਰਕ ਤਾਂ ਕਾਫੀ ਪੈ ਪੈ ਗਿਆ ਹੋਇਆ।
ਤੁਹਾਨੂੰ ਲੱਗਦਾ ਨਹੀਂ ਕਿ ਤੁਹਾਨੂੰ ਵੀ ਐਫਰਟ ਕਰਨੀ ਚਾਹੀਦੀ ਹੈ?
ਸਰ, ਮੈਨੂੰ ਲੱਗਦਾ ਆ ਔਰ ਔਰ ਮੈਂ ਕੋਸ਼ਿਸ਼ ਵੀ ਕਰਦਾ ਹਾਂ, ਲੇਕਿਨ ਪੰਦਰਾਂ ਘੰਟੇ ਦੀ ਜੋਬ ਦੇ ਵਿੱਚ ਸਵੇਰੇ ਅੱਠ ਵਜੇ ਤੋਂ ਗਿਆਰਾਂ ਵਜੇ ਦੇ ਵਿੱਚ ਪੰਪ 'ਤੇ ਟਾਈਮ ਨਿਕਲ ਗਿਆ ਔਰ ਉਸ ਤੋਂ ਬਾਅਦ ਘਰ ਜਾ ਕੇ ਬੰਦਾ ਥੱਕਿਆ ਹਾਰਿਆ ਕੀ ਕਰੇਗਾ? ਵੱਧ ਤੋਂ ਵੱਧ ਰੋਟੀ ਖਾਏਗਾ, ਸੋ ਜਾਏਗਾ। ਸਵੇਰੇ ਜਲਦੀ ਜਲਦੀ ਉੱਠੇਗਾ, ਨਹਾ ਧੋ ਕੇ ਅਤੇ ਫਟਾਫਟ ਕੰਮ 'ਤੇ ਜਾਣ ਦੀ ਕੋਸ਼ਿਸ਼ ਕਰੇਗਾ, ਹੈ ਨਾ।
और नहीं कुछ तुमसे कहना, और नहीं कुछ तुमसे कहना, जीवन साथी जीवन साथी जीवन साथी साथ में रहना, जीवन साथी साथ में रहना।
और नहीं कुछ तुमसे कहना, और नहीं कुछ तुमसे कहना, जीवन साथी जीवन साथी जीवन साथी साथ में रहना।
जीवन साथी साथ में रहना।
ਅੰਮ੍ਰਿਤਸਰ ਦੇ ਇੱਕ ਪੈਟਰੋਲ ਪੰਪ ਉੱਤੇ ਮੌਜੂਦ ਆ। ਦੱਸ ਦਈਏ ਕਿ ਇੱਥੋਂ ਦੇ ਇੱਕ ਨੌਜਵਾਨ ਵੱਲੋਂ ਬਹੁਤ ਹੀ ਵਧੀਆ ਸੁਰੀਲੀ ਆਵਾਜ਼ ਦੇ ਵਿੱਚ ਗੀਤ ਬੋਲੇ ਜਾਂਦੇ ਹਨ, ਪਰ ਵੱਡੀ ਗੱਲ ਤੁਹਾਨੂੰ ਦੱਸ ਦਈਏ ਕਿ ਜੋ ਗੀਤ ਇਸ ਨੌਜਵਾਨ ਦੁਆਰਾ ਬੋਲੇ ਜਾਂਦੇ ਹਨ, ਉਹ ਲੜਕਾ ਅਤੇ ਲੜਕੀ ਦੋਨਾਂ ਦੀ ਆਵਾਜ਼ ਦੇ ਵਿੱਚ ਬੋਲੇ ਜਾਂਦੇ ਹਨ। ਸੋ ਉਸ ਨੌਜਵਾਨ ਦੇ ਕੋਲ ਚੱਲਦੇ ਹਾਂ ਤੇ ਉਸ ਦੇ ਨਾਲ ਲੰਬੀ ਗੱਲਬਾਤ ਕਰਦੇ ਹਾਂ। ਸਾਡੇ ਨਾਲ ਨਿਰਮਲ ਜੀ ਮੌਜੂਦ ਆ, ਗੱਲਬਾਤ ਕਰਦੇ ਹਾਂ ਅਤੇ ਸ਼ੁਰੂਆਤ ਦੇ ਵਿੱਚ ਹੀ ਇਹਨਾਂ ਕੋਲ ਗੀਤ ਵੀ ਸੁਣਦੇ ਹਾਂ। ਭਾਈ ਸਾਹਿਬ, ਸ਼ੁਰੂਆਤ ਦੇ ਵਿੱਚ ਹੀ ਗੀਤ ਸੁਣਾ ਦਿਓ।
तुझे देखा तो ये जाना सनम, प्यार होता है दीवाना सनम, अब यहाँ से कहाँ जाए हम, तेरी बाहों में मर जाए हम।
तुझे देखा तो ये जाना सनम, प्यार होता है दीवाना सनम, अब यहाँ से कहाँ जाएं हम, तेरी बाहों में मर जाएं हम।
तुझे देखा तो ये जाना सनम।
ਹਾਂਜੀ।
ਬਹੁਤ ਵਧੀਆ। ਤਾਂ ਭਾਈ ਸਾਹਿਬ, ਕਿਸ ਤਰ੍ਹਾਂ ਇਹ ਅ, ਬਚਪਨ 'ਚ ਇਸ ਚੀਜ਼ ਦਾ ਸ਼ੌਂਕ ਸੀ ਜਾਂ ਇਸ ਦੀ ਕਿਤੇ ਕੋਈ ਸਿੱਖਿਆ ਲਈ ਹੈ ਜਾਂ ਕੋਈ ਤੁਹਾਡਾ ਗੁਰੂ ਸੀ ਜਿਸ ਨੇ ਤੁਹਾਨੂੰ ਇਹ ਸਿੱਖਿਆ ਦਿੱਤੀ ਹੈ?
ਨਹੀਂ ਸਰ, ਮੈਂ ਦੋ ਆਵਾਜ਼ ਬਾਰੇ ਸਿੱਖਿਆ ਕੁਛ ਨਹੀਂ ਆ, ਮੇਲ ਫੀਮੇਲ ਬਾਰੇ ਨਹੀਂ ਕੁਝ ਵੀ ਸਿੱਖਿਆ ਉਸ ਤਰ੍ਹਾਂ। ਬਾਕੀ ਅ, ਸੰਗੀਤ ਵਾਸਤੇ ਮੈਂ ਆਪਣੀ ਜਿਹੜੀ ਮੇਲ ਵੋਇਸ ਹੈ, ਉਹਦਾ ਮੈਨੂੰ ਮਤਲਬ ਗਾਉਣ ਦਾ ਕਾਫੀ ਜ਼ਿਆਦਾ ਸ਼ੌਂਕ ਰਿਹਾ। ਇਹ ਤਾਂ ਮੇਲ ਫੀਮੇਲ ਤਾਂ ਇੱਕ ਮੇਰਾ ਆਪਣਾ ਅੰਦਰੂਨੀ ਸ਼ੌਂਕ ਸੀ ਕਿ ਜਿਵੇਂ ਮਿਲਨ ਸਿੰਘ ਜੀ ਗਾਉਂਦੇ, ਇਸ ਤਰ੍ਹਾਂ ਮੈਂ ਵੀ, ਗੋਡ ਗਿਫਟ ਜਿਹਨੂੰ ਕਹਿ ਲੈਂਦੇ ਹਾਂ।
ਤਾਂ ਕਿਸ ਤਰ੍ਹਾਂ, ਜਿਸ ਤਰ੍ਹਾਂ ਜਦੋਂ ਤੁਸੀਂ ਫੀਮੇਲ ਦੀ ਆਵਾਜ਼ ਕੱਢਦੇ ਹੋ, ਮੇਲ ਤੇ ਫੀਮੇਲ ਡਿਫਿਕਲਟ ਲੱਗਦਾ ਹੈ ਕਿ ਮੇਲ ਤਾਂ ਤੁਸੀਂ ਹੈ ਹੀ ਮੇਲ ਹੋ, ਮੇਲ ਦੀ ਆਵਾਜ਼ ਤਾਂ ਤੁਹਾਡੀ ਨੈਚੁਰਲੀ ਹੈ, ਤਾਂ ਫੀਮੇਲ ਦੀ ਜਦੋਂ ਆਵਾਜ਼ ਕੱਢਦੇ ਹੋ ਥੋੜਾ ਮੁਸ਼ਕਿਲ ਲੱਗਦੀ ਹੈ ਕਿ ਇਸ ਦਾ ਵੀ ਤੁਸੀਂ ਕੋਈ ਰਿਆਜ਼ ਕਰਦੇ ਰਹੇ ਹੋ ਤਾਂ ਰਿਆਜ਼ ਕਰਦੇ ਸਮੇਂ ਹੀ ਤੁਹਾਨੂੰ ਜਿਹੜਾ ਇਹ ਆਵਾਜ਼ ਜਿਹੜੀ ਆਸਾਨੀ ਹੁੰਦੀ ਹੈ ਤੁਹਾਨੂੰ ਕੱਢਣ ਦੇ ਵਿੱਚ?
ਹੂੰ। ਸਰ, ਜਦੋਂ ਅ, ਮੈਂ ਇਹਨਾਂ ਕੰਮਾਂ ਕਾਰਾਂ ਦੇ ਵਿੱਚ ਨਹੀਂ ਸੀ ਪਿਆ, ਮੇਰਾ ਬਚਪਨਾ ਸੀ, ਉਸ ਵੇਲੇ ਮੈਨੂੰ ਮੁਸ਼ਕਲ ਨਹੀਂ ਸੀ ਹੈਗੀ। ਉਸ ਵੇਲੇ ਤਾਂ ਮੈਨੂੰ ਲੱਗਦਾ ਸੀ ਕਿ ਬੜਾ ਈਜ਼ੀ ਜਿਹਾ ਹੀ ਕੰਮ ਹੈ, ਸੌਖਾ ਕੰਮ ਹੈ। ਜਿਵੇਂ ਜਿਵੇਂ ਜ਼ਿੰਦਗੀ ਅੱਗੇ ਵੱਧਦੀ ਗਈ ਔਰ ਕੰਮਕਾਰ ਦੇ ਹਾਲਾਤਾਂ 'ਚ ਆਪਾਂ ਪੈ ਗਏ ਹਾਂ, ਅਠਾਰਾਂ ਸਾਲ ਹੋ ਗਏ ਮੈਨੂੰ ਪੈਟਰੋਲ ਪੰਪ ਦੀ ਜੋਬ ਕਰਦੇ ਹਾਂ, ਉਹਦੇ ਵਿੱਚ ਜਦੋਂ ਅ, ਆਪਾਂ ਪੋਲੂਸ਼ਨ 'ਚ ਸਾਰੀ ਦਿਹਾੜੀ ਰਹਿੰਦੇ ਹਾਂ, ਉਹਦੇ ਨਾਲ ਹੌਲੀ ਹੌਲੀ ਗਲੇ 'ਤੇ ਇਫੈਕਟ ਪੈਂਦਾ ਪੈਂਦਾ ਔਰ ਰਿਆਜ਼ ਵਾਸਤੇ ਟਾਈਮ ਨਹੀਂ, ਅ, ਜਿਹਦਾ ਕਰਕੇ ਕਿ ਫਰਕ ਤਾਂ ਕਾਫੀ ਪੈ ਪੈ ਗਿਆ ਹੋਇਆ।
ਹੂੰ
ਔਰ ਮੈਂ ਸੋਚਦਾ ਕਿ ਅੱਜ ਵੀ ਅਗਰ ਮੇਰੇ ਕੋਲ ਟਾਈਮ ਹੁੰਦਾ ਰਿਆਜ਼ ਕਰਨ ਦਾ, ਤਾਂ ਇਸ ਚੀਜ਼ ਨੂੰ ਮੈਂ ਹੋਰ ਥੋੜ੍ਹਾ ਨਿਖਾਰ ਸਕਦਾ।
ਕਾਫੀ ਜ਼ਿਆਦਾ ਨਿਖਰ ਕੇ ਸਾਹਮਣੇ ਆ ਸਕਦੀ ਹੈ।
ਕੀ ਕਾਰਨ, ਆਰਥਿਕ ਹਾਲਾਤ ਠੀਕ ਨਹੀਂ ਹੈਗੇ, ਇਸ ਕਰਕੇ ਤੁਸੀਂ ਜਿਹੜਾ ਹੈ ਉਹ ਆਪਣਾ ਰਿਆਜ਼ ਨਹੀਂ ਪ੍ਰੋਪਰ ਵੇ ਨਾਲ ਕਰ ਪਾਏ?
ਬਿਲਕੁਲ ਜੀ, ਆਰਥਿਕ ਹਾਲਾਤ ਹੀ ਹੈ ਜਿਹੜੇ ਮਿਡਲ ਕਲਾਸ ਨੂੰ ਕੀ ਚੀਜ਼ ਮਾਰਦੀ ਹੈ ਸਭ ਤੋਂ ਜ਼ਿਆਦਾ। ਤਾਂ ਅੱਜ ਕੱਲ੍ਹ ਜੋ ਦੌਰ ਚੱਲ ਰਿਹਾ ਇਸ ਸਮੇਂ ਦੇ ਵਿੱਚ ਅੱਗੇ ਵਧਣ ਵਾਸਤੇ ਬਾਂਹ ਵੀ ਉਹੀ ਫੜਦੇ ਨੇ ਜਿਹੜੇ ਪਹਿ ਪਹਿਲੇ ਪਿੱਛੇ ਦੇਖਦੇ ਨੇ, ਇਹਦੇ ਪਿੱਛੇ ਥੋੜ੍ਹੀ ਬਹੁਤੀ ਬੈਕ ਹੈਗੀ ਹੈ, ਇਹ ਅੱਗੇ ਜਾਣ ਦਾ ਕੋਈ ਖਰਚਾ ਅਸੀਂ ਦੱਸ ਦਈਏ ਜਾਂ ਕੁਛ ਵੀ ਅਫੋਰਡ ਕਰਨ ਜੋਗੇ ਹੈਗੇ ਆ, ਤਾਂ ਇਸ ਤਰੀਕੇ ਦੇ ਨਾਲ ਹੀ ਕੋਈ ਬਾ ਗਾੜੀ ਖੜ੍ਹਨ ਨੂੰ ਤਿਆਰ ਹੁੰਦੇ, ਉਸ ਤਰ੍ਹਾਂ ਕੋਈ ਵੀ ਨਹੀਂ।
ਤਾਂ ਘਰ ਦੇ ਵਿੱਚ ਕੌਣ ਕੌਣ ਹੈ ਤੁਹਾਡੇ?
ਘਰ ਦੇ ਵਿੱਚ ਮੇਰੀ ਮਦਰ ਨੇ, ਮੇਰਾ ਬ੍ਰਦਰ ਹੈ, ਉਹਨਾਂ ਦੀ ਵਾਈਫ ਹੈ ਔਰ ਉਹਨਾਂ ਦੇ ਦੋ ਬੱਚੇ ਨੇ।
ਤੁਸੀਂ ਮੈਰਿਜ ਨਹੀਂ ਕਰਵਾਈ?
ਨਹੀਂ, ਮੈਂ ਅਨਮੈਰਿਡ ਹੀ ਹਾਂ।
ਕੀ ਗੱਲ?
ਮੈਂ ਸ਼ੁਰੂ ਤੋਂ, ਮੇਰੇ ਜਦੋਂ ਪਾਪਾ ਦੀ ਡੈਥ ਹੋਈ ਸੀ ਉਸ ਤੋਂ ਬਾਅਦ ਥੋੜ੍ਹਾ ਬ੍ਰਦਰ ਥੋੜ੍ਹਾ ਜਿਹਾ ਉਸ ਵੇਲੇ ਇੱਕ ਕਹਿੰਦੇ ਨਾ ਕਿ ਜਵਾਨੀ ਦੇ ਦੌਰ ਦੇ ਵਿੱਚ ਲਾਪਰਵਾਹ ਟਾਈਪ ਸੀ। ਉਹ ਛੋਟਾ ਸੀ ਮੇਰੇ ਤੋਂ, ਮੈਂ ਉਹਨੂੰ ਬੱਚਿਆਂ ਦੀ ਤਰ੍ਹਾਂ ਹੀ ਸਮਝਦਾ ਰਿਹਾ ਔਰ ਉਹਦੇ 'ਤੇ ਮੈਂ ਕਦੀ ਜ਼ਿਆਦਾ ਬੋਝ ਨਹੀਂ ਪਾਇਆ ਸੀ ਔਰ ਜੋ ਵੀ ਹਾਲਾਤ ਹੁੰਦੇ ਸੀ ਉਹ ਉਹਨਾਂ ਨਾਲ ਮੈਂ ਆਪ ਹੀ ਝੇਲਦਾ ਰਿਹਾ, ਆਪ ਹੀ ਕਰਦਾ ਰਿਹਾ। ਔਰ ਇਸ ਤਰੀਕੇ ਦੇ ਨਾਲ ਕਰਦੇ ਕਰਦਿਆਂ ਬ੍ਰਦਰ ਨੂੰ ਵਿਆਹਿਆ, ਸਿਸਟਰ ਨੂੰ ਵਿਆਹਿਆ, ਆਪਣਾ ਮਕਾਨ ਖਰੀਦਿਆ ਔਰ ਸੈਟਲ ਕਰਦਿਆਂ ਕਰਦਿਆਂ ਜਦੋਂ ਦਿਮਾਗ 'ਚ ਆਉਂਦਾ ਗਿਆ ਚਲੋ ਕੋਈ ਨਹੀਂ ਆਹ ਕਰ ਲਈਏ, ਫਿਰ ਮੈਂ ਆਪਣੇ ਬਾਰੇ ਸੋਚਦਾ, ਆਹ ਹੋ ਜਾਏਗਾ ਫਿਰ ਮੈਂ ਆਪਣੇ ਬਾਰੇ ਸੋਚਾਂਗਾ। ਔਰ ਸੋਚਦਿਆਂ ਸੋਚਦਿਆਂ ਜਦੋਂ ਜ਼ਿੰਦਗੀ ਦਾ ਇੱਕ ਆਹ ਪੜਾਅ ਆਇਆ ਤਾਂ ਮੇਰੇ ਦਿਮਾਗ 'ਚ ਆਇਆ ਕਿ ਨਹੀਂ ਛੱਡੋ ਖਹਿੜਾ, ਕੁਛ ਨਹੀਂ ਹੈਗਾ।
ਮਤਲਬ ਹੁਣ ਤੁਸੀਂ ਸੋਚਦੇ ਹੋ ਕਿ ਮੈਰਿਜ ਕਰਵਾਉਣੀ ਨਹੀਂ ਹੈ?
ਹਾਂਜੀ ਹਾਂਜੀ।
ਹੂੰ
ਔਰ ਮੈਂ ਤਾਂ ਇਸ ਚੀਜ਼ ਨੂੰ ਇਹ ਸੋਚਦਾ ਕਿ ਮੈਂ ਆਪਣੇ ਆਪ ਨੂੰ ਹਾਲੇ ਵੀ ਜ਼ਿੰਮੇਵਾਰੀਆਂ ਤੋਂ ਫਰੀ ਹੋ ਕੇ ਅਤੇ ਮੈਂ ਰਿਆਜ਼ 'ਚ ਹੀ ਪੈਣਾ ਚਾਹੂੰਗਾ।
ਹੂੰ
ਅੱਜ ਵੀ ਮੇਰੀ ਕੋਸ਼ਿਸ਼ ਹੈ ਕਿ ਮੈਂ ਇਸੇ ਲਾਈਨ ਦੇ ਵਿੱਚ ਕੁਛ ਨਾ ਕੁਛ ਅੱਗੇ ਆਵਾਂ ਕਰਾਂ, ਇਹੀ ਹੈ ਮੇਰਾ ਸੁਪਨਾ ਹੈ।
ਹੂੰ ਜੋ ਤੁਹਾਡੀ ਕਲਾ ਆ, ਕਦੀ ਤੁਹਾਨੂੰ ਕਿਸੇ ਅਪਰੋਚ ਨਹੀਂ ਕੀਤੀ ਕਿਸੇ ਵੀ ਅਹ, ਕਿਸੇ ਫਿਲਮ ਇੰਡਸਟਰੀ ਦੇ ਵਿੱਚ ਕਿਸੇ ਡਾਇਰੈਕਟਰ ਪ੍ਰੋਡਿਊਸਰ ਵੱਲੋਂ, ਜਾਂ ਤੁਸੀਂ ਕਿਸੇ ਨੂੰ ਅਪਰੋਚ ਕੀਤੀ ਹੋਵੇ ਜਾ ਕੇ ਕਿ ਮੇਰੇ ਕੋਲ ਇਹ ਜਿਹੜੀ ਕਲਾ ਹੈਗੀ ਆ, ਮੈਂ ਇਹ ਕਲਾ ਤੁਹਾਨੂੰ ਦਿਖਾਉਣਾ ਚਾਹੁੰਦਾ ਆ, ਮੈਨੂੰ ਕਿਤੇ ਨਾ ਕਿਤੇ ਅੱਗੇ ਲੈ ਕੇ ਜਾਓ, ਕਿਸੇ ਕੋਲੋਂ ਮਦਦ ਮੰਗੀ ਹੋਵੇ?
ਨਹੀਂ ਸਰ, ਇਸ ਬਾਰੇ ਮੈਂ ਫਿਲਮ ਇੰਡਸਟਰੀ ਤਾਂ ਬਹੁਤ ਦੂਰ ਹੈ ਜਾਂ ਟੀ ਵੀ ਚੈਨਲਸ ਵਗੈਰਾ ਤਾਂ ਬਹੁਤ ਦੂਰ ਨੇ। ਆਪਣੇ ਸ਼ਹਿਰ ਦੇ ਵਿੱਚ ਹੀ ਜਿਹੜੇ ਲੋਕਲ ਕੁਛ ਕਰਦੇ ਨੇ, ਜਗਰਾਤੇ ਵਗੈਰਾ ਕਰਦੇ ਨੇ ਜਾਂ ਕੋਈ ਪ੍ਰੋਗਰਾਮ ਵਗੈਰਾ ਕਰਦੇ ਨੇ, ਤਾਂ ਉਹਨਾਂ ਦੇ ਵਿੱਚ ਵੀ ਮੈਂ ਕਾਫੀ ਲੋਕਾਂ ਨੂੰ ਮਿਲਿਆ ਵਾਂ, ਲੇਕਿਨ ਅੱਜ ਤੱਕ ਕਦੀ ਕਿਸੇ ਨੇ ਕੋਈ ਸਪੋਰਟ ਨਹੀਂ ਕੀਤੀ, ਕੋਈ ਕੁਛ ਨਹੀਂ।
ਹੂੰ ਇਹ ਗੀਤ ਸੁਣਾ ਦਿਓ।
हम सफर एक ज़रा इंतज़ार, सुन सदाएं दे रही है मंजिल प्यार की।
ਹੈ ਮੇਰੇ ਹਮ ਸਫਰ ਇੱਕ ਜ਼ਰਾ ਇੰਤਜ਼ਾਰ, ਸੁਣ ਸਦਾਏਂ ਦੇ ਰਹੀ ਹੈ ਮੰਜ਼ਿਲ ਪਿਆਰ ਕੀ।
ऐ मेरे हम सफर एक ज़रा इंतज़ार, सुन सदाएं
ਦੇ ਰਹੀ ਹੈ ਮੰਜ਼ਿਲ ਪਿਆਰ ਕੀ।
ਤੁਹਾਨੂੰ ਲੱਗਦਾ ਨਹੀਂ ਕਿ ਜੋ ਤੁਹਾਡੇ ਕੋਲ ਕਲਾ ਹੈ, ਇਹਨੂੰ ਕਿਤੇ ਨਾ ਕਿਤੇ ਕਿਸੇ ਵੀ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਸਰਕੂਲੇਟ ਕੀਤਾ ਜਾਵੇ ਤਾਂ ਹੋ ਸਕਦਾ, ਕਿਉਂਕਿ ਸੋਸ਼ਲ ਮੀਡੀਆ ਨੇ ਉੱਤੇ ਜਿਹੜੇ ਬੜੇ ਲੋਕਾਂ ਨੇ ਵੀਡੀਓਜ਼ ਪਾਈਆਂ ਔਰ ਅੱਜ ਦੇ ਸਮੇਂ ਦੇ ਵਿੱਚ ਵਧੀਆ ਸਟਾਰ ਬਣੇ ਹੋਏ ਨੇ ਉਹ, ਤੁਹਾਨੂੰ ਲੱਗਦਾ ਨਹੀਂ ਕਿ ਤੁਹਾਨੂੰ ਇਹ ਐਫਰਟ ਕਰਨੀ ਚਾਹੀਦੀ ਹੈ?
ਸਰ, ਮੈਨੂੰ ਲੱਗਦਾ ਆ ਔਰ ਔਰ ਮੈਂ ਕੋਸ਼ਿਸ਼ ਵੀ ਕਰਦਾ ਹਾਂ, ਲੇਕਿਨ ਪੰਦਰਾਂ ਘੰਟੇ ਦੀ ਜੋਬ ਦੇ ਵਿੱਚ ਸਵੇਰੇ ਅੱਠ ਵਜੇ ਤੋਂ ਗਿਆਰਾਂ ਵਜੇ ਦੇ ਵਿੱਚ ਪੰਪ 'ਤੇ ਟਾਈਮ ਨਿਕਲ ਗਿਆ ਔਰ ਉਸ ਤੋਂ ਬਾਅਦ ਘਰ ਜਾ ਕੇ ਬੰਦਾ ਥੱਕਿਆ ਹਾਰਿਆ ਕੀ ਕਰੇਗਾ? ਵੱਧ ਤੋਂ ਵੱਧ ਰੋਟੀ ਖਾਏਗਾ, ਸੋ ਜਾਏਗਾ। ਸਵੇਰੇ ਜਲਦੀ ਜਲਦੀ ਉੱਠੇਗਾ, ਨਹਾ ਧੋ ਕੇ ਅਤੇ ਫਟਾਫਟ ਕੰਮ 'ਤੇ ਜਾਣ ਦੀ ਕੋਸ਼ਿਸ਼ ਕਰੇਗਾ, ਹੈ ਨਾ? ਇਹੀ ਹੋਏਗਾ ਨਾ ਵੱਧ ਤੋਂ ਵੱਧ। ਅਤੇ ਰਿਆਜ਼ ਲਈ ਟਾਈਮ ਨਹੀਂ, ਵੀਡੀਓਜ਼ ਪਾਉਣ ਲਈ ਟਾਈਮ ਨਹੀਂ, ਔਰ ਅਗਰ ਥੋੜ੍ਹਾ ਬਹੁਤਾ ਟਾਈਮ ਨਿਕਲਦਾ ਵੀ ਹੈ, ਕਿਸੇ ਦਿਨ ਛੁੱਟੀ ਵੀ ਹੁੰਦੀ ਹੈ, ਤਾਂ ਥੋੜ੍ਹੇ ਘਰੇਲੂ ਕੰਮ ਵੀ ਹੁੰਦੇ ਨੇ ਜਿਹੜੇ ਕਿ ਘਰੋਂ ਵੀ ਸੁਨੇਹਾ ਮਿਲਦਾ ਹੈ ਕਿ ਅੱਜ ਛੁੱਟੀ ਤੇਰੀ, ਅੱਜ ਆਹ ਕਰਦੇ, ਉਹ ਕਰਦੇ, ਜਿਹਦਾ ਕਰਕੇ ਕਿ ਇਸ ਚੀਜ਼ ਤੋਂ ਮੈਂ ਪਿਛੜ ਚੁੱਕਾ, ਬਹੁਤ ਜ਼ਿਆਦਾ ਪਿਛੜ ਚੁੱਕਾ ਹਾਂ ਔਰ ਉਹਦੀ ਨਿਗਾਹ ਸਵੱਲੀ ਹੋਣੀ ਚਾਹੀਦੀ ਹੈ। ਸ਼ਾਇਦ ਫਿਰ ਮੈਨੂੰ ਉਹ ਲੈ ਆਉਣ ਉਸੇ ਮੋੜ 'ਤੇ, ਕੁਛ ਮੈਂ ਆਪਣੇ ਲਈ ਟਾਈਮ ਕੱਢ ਸਕਾਂ। ਔਰ
ਇੰਨੀ ਲੰਬੀ ਡਿਊਟੀ ਕਰਦੇ ਹੋ, ਥੋੜ੍ਹਾ ਸਮਾਂ ਜੇਕਰ ਇੱਥੇ ਡਿਊਟੀ ਦੇ ਵਿੱਚ ਘੱਟ ਕਰੋ ਤਾਂ ਰਿਆਜ਼ ਦੇ ਵਿੱਚ ਵਧਾਓ, ਜਾਂ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਤੁਹਾਡੇ ਕੋਲੋਂ ਸੋਸ਼ਲ ਮੀਡੀਆ ਪਲੇਟਫਾਰਮ ਯੂਜ਼ ਕਰਨ ਦਾ ਵੀ ਸਮਾਂ ਨਹੀਂ ਹੈਗਾ, ਲੱਗਦਾ ਹੈ ਕਿ ਥੋੜ੍ਹਾ ਸਮਾਂ ਕੱਢਣਾ ਚਾਹੀਦਾ?
ਹੂੰ ਹੂੰ ਬਿਲਕੁਲ ਜੀ, ਮੈਨੂੰ ਲੱਗਦਾ ਹੈ ਕਿ ਕੱਢਣਾ ਚਾਹੀਦਾ ਹੈ ਟਾਈਮ। ਔਰ ਇਸ ਵੇਲੇ ਜਿਸ ਤਰ੍ਹਾਂ ਚਲੋ ਕਾਫੀ ਜ਼ਿਆਦਾ ਇੰਟਰਵਿਊਜ਼ ਹੋ ਗਈਆਂ ਜਾਂ ਜੋ ਵੀ, ਉਹਦੇ ਥਰੂ ਤਾਂ ਵੈਸੇ ਵੀ ਚਲੋ ਅੱਜ ਪੂਰੇ ਅੰਮ੍ਰਿਤਸਰ ਦੇ ਵਿੱਚ ਇੱਕ ਪਹਿਚਾਣ ਦੇ ਤੌਰ 'ਤੇ ਸਾਹਮਣੇ ਹੈ ਹੀ ਹੈ। ਤਾਂ ਮੈਨੂੰ ਕਈਆਂ ਨੇ ਕਿਹਾ ਕਿ ਤੂੰ ਹੁਣ ਇੱਕ ਦੋ ਚਾਰ ਵੀਡੀਓ ਪਾਇਆ ਕਰ, ਕੁਛ ਲੋਕ ਤੈਨੂੰ ਲਾਈਕ ਕਰਨਗੇ, ਕਮੈਂਟਸ ਵਗੈਰਾ ਦੇਣਗੇ, ਤਾਂ ਹੋ ਸਕਦਾ ਤੂੰ ਅੱਗੇ ਦਾ ਅੱਗੇ ਕੁਛ ਕਿਸੇ ਮੁਕਾਮ 'ਤੇ ਆ ਜਾਵੇਂ ਹੈਂ। ਬਾਕੀ ਫਿਰ ਵੀ ਮੇਰੀ ਕੋਸ਼ਿਸ਼ ਹੈ, ਕੁਛ ਮੇਰੇ ਟਾਰਗੇਟਸ ਨੇ ਜੇ ਜਿਹਦੇ ਵਿੱਚ ਕਿ ਮੈਂ ਕੁਛ ਟਾਰਗੇਟ ਬਣਾਇਆ ਕਿ ਇਸ ਮਹੀਨੇ ਤੱਕ ਮੈਂ ਸਾਰਾ ਕਵਰ ਕਰਕੇ ਉਸ ਤੋਂ ਬਾਅਦ ਮੈਂ ਡਿਊਟੀ ਘਟਾ ਦੇਣੀ ਹੈ ਅਤੇ ਮੈਂ ਆਪਣੇ ਲਈ ਸੋਚਾਂਗਾ ਕੁਛ।
ਇੱਕ ਗੀਤ ਸੁਣਾ ਦਿਓ।
और नहीं कुछ तुमसे कहना, और नहीं कुछ तुमसे कहना, जीवन साथी जीवन साथी जीवन साथी साथ में रहना, जीवन साथी साथ में रहना।
और नहीं कुछ तुमसे कहना, और नहीं कुछ तुमसे कहना, जीवन साथी जीवन साथी, जीवन साथी साथ में रहना, जीवन साथी साथ में रहना।
ਧੰਨਵਾਦ ਜੀ। ਸੋ ਇਹ ਸਨ ਸਾਡੇ ਨਾਲ ਨਿਰਮਲ ਜੀ, ਜਿਨ੍ਹਾਂ ਦੁਆਰਾ ਲੜਕਾ ਤੇ ਲੜਕੀ ਦੋਨਾਂ ਦੀ ਆਵਾਜ਼ ਕੱਢੀ ਜਾਂਦੀ ਹੈ। ਕਿਤੇ ਨਾ ਕਿਤੇ ਘਰ ਦੀਆਂ ਮਜਬੂਰੀਆਂ ਦਾ ਵੱਡਾ ਕਾਰਨ ਇਹਨਾਂ ਨੇ ਦੱਸਿਆ ਹੈ ਕਿ ਇਹਨਾਂ ਦੁਆਰਾ ਜੋ ਅ, ਲੰਬਾ ਸਮਾਂ ਇੱਕ ਪੈਟਰੋਲ ਪੰਪ ਦੇ ਉੱਤੇ ਡਿਊਟੀ ਕੀਤੀ ਜਾਂਦੀ ਹੈ ਤੇ ਇਹਨਾਂ ਕਿਹਾ ਹੈ ਕਿ ਜੇਕਰ ਇਹਨਾਂ ਨੂੰ ਰਿਆਜ਼ ਕਰਨ ਦਾ ਸਮਾਂ ਮਿਲੇ ਤਾਂ ਇਹਨਾਂ ਦੇ ਵਿੱਚ ਹੋਰ ਵੀ ਨਿਖਾਰ ਆ ਸਕਦਾ। ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਪ੍ਰਦੀਪ ਅਰੋੜਾ।
Live Punjabi TV ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.